ਇੱਕ ਵਾਰ ਖੁੱਲ੍ਹ ਕੇ ਤਾੜੀਆਂ ਸ਼ਹੀਦ ਊਧਮ ਸਿੰਘ ਦੇ ਨਾਮ। ਪੰਜਾਬ ਦਾ ਉਹ ਯੋਧਾ ਜਿਹਨੇ 21 ਸਾਲ ਦੀ ਤਪੱਸਿਆ ਤੋਂ ਬਾਅਦ ਇੰਗਲੈਂਡ ਜਾ ਇਸ ਮੁਲਕ ਦਾ ਬਦਲਾ ਲਿਆ, ਸ਼ਹੀਦ ਊਧਮ ਸਿੰਘ। ਹਾਂਜੀ। ਦਮ ਦਿੱਤਿਆਂ ਬਾਝ ਨਹੀਂ ਦਮ ਮਿਲਦੇ, ਧੋਣੇ ਧੋਤਿਆਂ ਬਾਝ ਨਹੀਂ ਬਿਨਾਂ ਖੁਸ਼ੀ ਤੋਂ ਹੱਸਿਆ ਨਹੀਂ ਜਾਂਦਾ, ਬਾਝ ਗਮਾਂ ਦੇ ਰੋਣੇ ਨਹੀਂ ਦਰਦਾਂ ਬਾਝ ਨਾ ਸੀਨੇ ਵਿੱਚ ਛੇਕ ਪੈਂਦੇ, ਛੇਕਾਂ ਬਾਝ ਨਾ ਮੋਤੀ ਪਰੋਏ ਜਾਂਦੇ। ਉਹ ਲੱਗੇ ਦਾਗ ਗੁਲਾਮੀ ਦੇ ਦੇਸ਼ ਅੰਦਰ, ਉਹ ਅਣਖੀ ਯੋਧਿਆਂ ਬਾਝ ਨਹੀਂ
ਧੋਏ ਜਾਂਦੇ।
13 ਅਪ੍ਰੈਲ 1919 ਦਾ ਸੂਰਜ ਅਜੇ ਚੜ੍ਹਿਆ ਸੀ, ਚਿੱਟੀ ਚਮੜੀ ਦਿਲ ਦੇ ਕਾਲੇ ਅੰਗਰੇਜ਼ ਸਰ ਮਾਈਕਲ ਅਡਵਾਇਰ ਨੇ ਜਲਿਆਂਵਾਲੇ ਬਾਗ ਅੰਦਰ ਗੋਲੀਆਂ ਚਲਾ ਲਾਸ਼ਾਂ ਦੇ ਢੇਰ ਲਗਾ ਦਿੱਤੇ। ਐਸੇ ਖੂਨੀ ਸਾਕੇ ਦਾ ਬਦਲਾ ਲੈਣ ਲਈ ਊਧਮ ਸਿੰਘ ਨੇ ਇੰਗਲੈਂਡ ਜਾ ਕਾਰਟੈਸ ਦੇ ਹਾਲ ਵਿੱਚ ਵੈਰੀ ਨੂੰ ਇਉਂ ਵੰਗਾਰਿਆ। ਲੈਕਚਰ ਅਜੇ ਅਡਵਾਇਰ ਨੇ ਸੀ ਕੀਤਾ, ਮੈਂ ਤੋੜਿਆ ਲੱਕ ਪੰਜਾਬ ਦਾ ਕਰ ਦਿੱਤਾ, ਮੈਂ ਸਿੱਖ ਪੰਥ ਦਾ ਚੀਰਿਆ ਛਾਤੀ ਦਾ, ਆ ਜੁੱਸਾ ਊਧਮ ਸਿੰਘ ਦਾ ਖਾ ਗਿਆ, ਉਹਨੇ ਕੱਢ ਕੇ ਝੱਟ ਰਿਵਾਲਵਰ ਦੱਬ ਦਿੱਤਾ, ਕਾੜ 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 ਕਰਕੇ ਚੀਮਿਆਂ
ਪਾ ਦਿੱਤਾ।
ਬੋਲੀ ਮਾਰੀ ਜਦੋਂ ਅਡਵੈਰ ਨੇ ਹੋ, ਦਾਦ ਕੋਈ ਇਧਰ ਮੌਜਾਂ, ਓ ਕੋਈ ਇਧਰ ਓ ਮੌਜਾਂ, ਓ ਤੈਂ ਭੱਜ ਜਾਵਣਾ ਕੰਗਣਾ।
ਬਹੁਤ ਅੱਛੇ। ਬੋਲੀ ਮਾਰੀ ਜਦੋਂ ਉੱਠਿਆ ਸ਼ੇਰ, 21 ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ, ਬਦਲਾ ਲੈਣੇ ਦਾ ਬੀੜਾ। ਬਹੁਤ ਅੱਛੇ। 21 ਸਾਲ ਦਾ ਸੀ ਜਿਹੜਾ ਪਿੱਛੇ ਬਦਲਾ ਲੈਣੇ ਦਾ ਬੀੜਾ, ਮਾਲਵੇ ਦਾ ਊਧਮ ਸਿੰਘ ਪੈ ਗਿਆ ਬਿਜਲੀ ਦੇ ਵਾਂਗ ਕੜਕਾ ਕੇ। ਉਹ ਕਹਿੰਦਾ, ਠਹਿਰ ਜਾ ਪੰਜਾਬ ਦਿਆ ਵੈਰੀਆ, ਵੈਰੀਆ, ਸੁੱਕਾ ਜਾਈਂ ਨਾ ਤੂੰ ਗੋਲੀਆਂ ਚਲਾ ਕੇ। ਹੋ। ਬਹੁਤ ਅੱਛੇ। ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ। ਸ਼ਹੀਦ ਊਧਮ ਸਿੰਘ ਦੂਸਰੀ ਕਤਾਰ 'ਚ ਬੈਠਾ ਹੈ, ਵਾਰੀ ਦੀ ਉਡੀਕ ਕਰ ਰਿਹਾ ਹੈ ਕਿ ਜਨਰਲ ਡਾਇਰ ਕਦੋਂ ਮਾਈਕ ਤੇ ਆਵੇ ਤੇ ਕਿ ਮੈਂ 21 ਸਾਲ ਦਾ ਚੱਕਿਆ ਕਰਜ਼ਾ ਵਿਦ ਵਿਆਜ ਵਾਪਸ ਕਰਾਂ। ਅਖੀਰਲੇ ਸਮੇਂ ਜਦੋਂ ਜਨਰਲ ਡਾਇਰ ਦੀ ਵਾਰੀ ਆਈ ਤੇ ਜਨਰਲ ਡਾਇਰ ਸਟੇਜ ਤੇ ਆਇਆ ਤੇ ਉਹਨੇ ਵੀ ਗੱਲ ਇੱਥੋਂ ਸ਼ੁਰੂ ਕੀਤੀ। ਆਪਣੀ ਇੰਟਰੋ ਦੇਣ ਲੱਗਿਆਂ ਕਹਿੰਦਾ, ਮੈਂ ਉਹ ਆਂ, ਉਹ ਪੰਜਾਬੀ ਜਿਹੜੇ ਆਪਣੇ ਆਪ ਨੂੰ ਵੱਡੇ ਬਹਾਦਰ, ਵੱਡੇ ਯੋਧੇ, ਵੱਡੇ ਸੂਰਮੇ, ਵੱਡੇ ਜਰਨੈਲ ਸਮਝਦੇ ਨੇ। ਕਹਿੰਦਾ, ਹਿੰਦੁਸਤਾਨ ਦੀ ਇੱਕ ਸਟੇਟ ਹੈ ਪੰਜਾਬ, ਗੋਲਡਨ ਟੈਂਪਲ ਤੇ ਉਹਦੇ ਨਾਲ ਜਲਿਆਂਵਾਲਾ ਬਾਗ ਹੈ, ਉੱਥੇ ਉਹਨਾਂ ਦਾ ਇਕੱਠ ਸੀ ਤੇ ਮੈਂ ਭਰੇ ਇਕੱਠ 'ਚ ਗੋਲੀਆਂ ਵਰ੍ਹਾਉਣ ਦਾ ਹੁਕਮ ਦਿੱਤਾ। ਮੈਂ ਗੋਲੀਆਂ ਦਾਗ ਕੇ ਲਾਸ਼ਾਂ ਨਾਲ ਖੂਹ ਭਰੇ, ਮੈਂ ਖੂਨ ਦੀਆਂ ਨਦੀਆਂ ਬਹਾਈਆਂ, ਮੈਂ ਮਾਵਾਂ ਦੀਆਂ ਗੋਦੀਆਂ ਚੋਂ 2-2, 3-3 ਸਾਲ ਦੇ ਬੱਚੇ ਵੀ ਇਸ ਕਰਕੇ ਨਹੀਂ ਛੱਡੇ ਕਿ ਸੱਪ ਦੇ ਬੱਚੇ ਨੇ, ਅੰਗਰੇਜ਼ੀ ਹਕੂਮਤ ਵਿਰੁੱਧ ਮੁੜ ਕੇ 100 ਸਾਲ ਮੂੰਹ ਵੀ ਨਾ ਕਰਨ ਬਗਾਵਤ ਕਰਨ ਦੀ। ਇਸ ਕਰਕੇ ਮੈਂ ਬੱਚੇ ਮਾਵਾਂ ਦੀਆਂ ਗੋਦੀਆਂ ਚੋਂ ਉਹਨਾਂ ਨੂੰ ਵੀ ਸ਼ਹੀਦ ਕੀਤਾ, ਉਹਨਾਂ ਨੂੰ ਮਾਰਿਆ। ਸ਼ਾਇਦ ਜੇ ਸ਼ਹੀਦ ਊਧਮ ਸਿੰਘ ਕਾਰਵਾਈ ਲੇਟ ਪਾਉਂਦਾ ਪਰ ਜਦੋਂ ਸ਼ਹੀਦ ਊਧਮ ਸਿੰਘ ਦੇ ਕੰਨਾਂ 'ਚ ਇਹ ਬੋਲ ਪਏ ਕਿ ਮੈਂ 2-2, 3-3 ਸਾਲ ਦੇ ਬੱਚੇ ਵੀ ਨਾ ਛੱਡੇ, ਓਏ ਸ਼ਹੀਦ ਊਧਮ ਸਿੰਘ ਦੇ ਡੌਲੇ ਭਰ ਗਏ। ਸ਼ਹੀਦ ਊਧਮ ਸਿੰਘ ਦੀਆਂ ਅੱਖਾਂ 'ਚ ਖੂਨ ਉਤਰਿਆ। ਆ ਯੋਧਾ ਆਪਣੇ ਆਪ ਤੋਂ ਬਾਹਰੂ ਹੋ ਗਿਆ। ਕੁਰਸੀ ਤੋਂ ਛਾਲ ਮਾਰ ਕੇ ਅਡਵਾਇਰ ਮੂਹਰੇ ਖੜ੍ਹ ਕੇ, ਆ ਕਿਤਾਬ ਚੋਂ ਪਿਸਟਲ ਕੱਢ ਕੇ ਤੇ ਵੈਰੀ ਵੱਲ ਕਰਕੇ ਕੀ ਕਹਿੰਦਾ? ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ ਵੈਰੀਆ, ਠਹਿਰ ਜਾ। ਸੁੱਤਾ ਜਾਈਂ ਨਾ ਤੂੰ ਗੋਲੀਆਂ, ਆਈ ਗੋਲੀ ਤੇ ਸਵਾਦ ਤੂੰ ਵੀ ਵੇਖ ਲੈ, ਵੇਖ ਲੈ। ਤਿੰਨ ਛੱਡੀਆਂ ਟਰੈਵਲ। ਆਈ ਗੋਲੀ ਤੇ ਸਵਾਦ ਤੂੰ ਵੀ, ਤਿੰਨ ਛੱਡੀਆਂ ਟਰੈਵਲ। ਕਾੜ ਕਾੜ ਛਾਤੀ ਵਿੱਚ, ਕਾੜ ਕਾੜ ਛਾਤੀ ਵਿੱਚ, ਮੁਖੋਂ ਸਤਿ ਸ਼੍ਰੀ ਅਕਾਲ। ਬਦਲਾ ਗੋਲੀਆਂ ਦਾ ਗੋਲੀ ਨਾਲ, ਗੋਲੀਆਂ ਦਾ ਗੋਲੀ ਨਾਲ ਲੈ ਲਿਆ। ਹੋ ਹੈ ਸੀ ਸੁੱਟਿਆ ਧਰਤ ਪਟਕਾ ਕੇ। ਮੁਖੋਂ ਆਖਦਾ ਸੁਰਖਰੂ, ਆਖਦਾ ਸੁਰਖਰੂ ਹੋ ਗਿਆ। ਓ ਸ਼ੌਂਕੀ ਸੂਰਮਾ ਸਿਰੋਂ। ਜੱਗ ਰਹਿੰਦੀਆਂ ਮਰਦਾ, ਜੱਗ ਵਿੱਚ ਰਹਿਣੀਆਂ, ਜੱਗ ਵਿੱਚ ਰਹਿਣੀਆਂ। ਹਾਂ ਜੀ ਹਾਂ, 12 ਤੁਰੀਆਂ ਜਾ। ਸਤਿਕਾਰ ਵਜੋਂ ਖੁੱਲ੍ਹ ਕੇ ਤਾੜੀਆਂ ਇੱਕ ਵਾਰ ਸ਼ਹੀਦ ਊਧਮ ਸਿੰਘ ਲਈ। ਐਨੀ ਹਾਜ਼ਰੀ ਕਬੂਲ। ਇੱਕ ਵਾਰ ਫਿਰ ਇੱਥੋਂ ਦੀ ਸਾਰੀ ਮੈਨੇਜਮੈਂਟ, ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ।